ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਮਾਲਕਾ, ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ ਹਨਾ, ਵੀ ਤੇਰੇ ਅੱਗੇ ਅਰਦਾਸ ਹੈ, ਬੇਨਤੀ ਹੈ ਵੀ ਹੋਰ ਇਸ ਤੋਂ ਬਾਅਦ ਮੀਂਹ ਨਾ ਪਾਈਂ। ਤੇ ਦੂਸਰੀ ਗੱਲ ਹੈ ਜਿਹੜੀ ਅੱਜ ਦੀ ਵੀਡੀਓ ਸ਼ੇਅਰ ਕਰਨ ਵਾਸਤੇ ਮੈਂ ਕਿਸੇ ਨੂੰ ਨਹੀਂ ਕਹਿਣਾ, ਜਿਹਨੂੰ ਚੰਗੀ ਲੱਗੀ ਉਹੀ ਸ਼ੇਅਰ ਕਰੂਗਾ। ਤੇ ਦੂਜਾ, ਕਈ ਬੰਦਿਆਂ ਨੂੰ ਮੇਰੀ ਵੀਡੀਓ ਬੁਰੀ ਵੀ ਲੱਗਣੀ ਹੈ, ਤੇ ਚਲੋ ਆਪਾਂ ਤਾਂ ਜੋ ਆਪਦੀ ਗੱਲ ਹੈ ਮੂਹਰੇ ਰੱਖਣੀ ਆ ਉਹ ਰੱਖ ਕੇ ਰਵਾਂਗੇ ਹਨਾ। ਤੇ ਅੱਜ ਦੀ ਜਿਹੜੀ ਵੀਡੀਓ ਮੇਰੀ ਹੈ, ਇਹ ਉਹ ਬੰਦਿਆਂ ਵਾਸਤੇ ਹੈ ਵੀ ਜਿਨ੍ਹਾਂ ਨੂੰ ਆਪਣੇ ਲੋਕਾਂ ਨੇ, ਆਮ ਲੋਕਾਂ ਨੇ ਘਰ ਬੈਠਿਆਂ ਨੂੰ ਸੁਪਰਸਟਾਰ ਬਣਾਤਾ, ਸੁਪਰਸਟਾਰ ਵਾਲੀਆਂ ਫੀਲਿੰਗਾਂ ਲੈਂਦੇ ਆ, ਬਣੇ ਵੀ ਆ, ਚਲੋ ਲਾਈਫ ਸੈਟਲ ਹੋ ਗਈ ਹੈ। ਇਹ ਗੱਲ ਆ ਉਹਨਾਂ ਦੀ ਜਿਹੜੇ ਆਪਣੇ ਪੰਜਾਬ ਦੇ ਬਲੌਗਰ ਨੇ, ਇਨਫਲੂਐਂਸਰ ਨੇ, ਤੇ ਜਿਹੜੇ ਸਿੰਗਰ ਹੈ ਪੰਜਾਬੀ ਆਪਣੇ ਹਨਾ, ਘਰ ਬੈਠਿਆਂ ਨੂੰ ਉਹਨਾਂ ਨੂੰ ਸੁਪਰਸਟਾਰ ਬਣਾਤਾ ਸੋਸ਼ਲ ਮੀਡੀਆ ਦੇ ਥਰੂ ਆਪਣੇ ਲੋਕਾਂ ਨੇ। ਜੇ ਆਪਣੇ ਲੋਕ ਉਹਨਾਂ ਨਾਲ ਜੁੜੇ, ਉਹਨਾਂ ਨੂੰ ਲਾਈਕ ਕਰਨ ਲੱਗੇ ਆ, ਤਾਂ ਹੀ ਉਹ ਇੱਥੋਂ ਤੱਕ ਪਹੁੰਚੇ ਨੇ ਹਨਾ। ਤੇ ਅੱਜ ਦੇ ਮਾਹੌਲ ਦੀ ਹਾਲਾਤਾਂ ਦੀ ਗੱਲ ਕਰੀਏ ਤਾਂ ਹੜ੍ਹ ਆਏ ਪਏ ਨੇ, ਮਾਹੌਲ ਪੂਰਾ ਤਕਰੀਬਨ ਖਰਾਬ ਹੋਇਆ ਪਿਆ ਹਨਾ। ਰੋਜ਼ ਸੋਸ਼ਲ ਮੀਡੀਆ ਤੇ ਵੀਡੀਓ ਆਪਾਂ ਦੇਖਦੇ ਰਹਿੰਦੇ ਹਾਂ, ਪਰ ਇਹਨਾਂ ਬਲੌਗਰਾਂ ਚੋਂ ਜਾਂ ਸਿੰਗਰਾਂ ਚੋਂ ਕੋਈ ਸਾਹਮਣੇ ਕਿਉਂ ਨਹੀਂ ਆਇਆ? ਉਹਨਾਂ ਦੇ ਕੰਮ ਨੂੰ ਲੈ ਕੇ ਮੈਂ ਕੁਝ ਨਹੀਂ ਕਹਿ ਰਿਹਾ, ਚਲੋ ਤੁਹਾਡੀ ਮਿਹਨਤ ਆ, ਤੁਸੀਂ ਤਰੱਕੀ ਕਰੀ ਆ ਤੇ ਹੋਰ ਪ੍ਰਮਾਤਮਾ ਤਰੱਕੀ ਦੇਵੇ, ਅੱਗੇ ਆਓ। ਪਰ ਜਦੋਂ ਯਾਰ ਹੁਣ ਹੈਲਪ ਦੀ ਲੋੜ ਆਉਂਦੀ ਹੈ, ਜੇ ਏਸੀ ਲਵਾ ਲਿਆ ਘਰੇ ਤਾਂ ਆਪਾਂ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਦਿਓ, ਘਰ ਲੈ ਲਿਆ ਤਾਂ ਪਾਤੀ, ਗੱਡੀ ਲੈ ਲਈ ਤਾਂ ਪਾਤੀ। ਪਰ ਹੁਣ ਹੜ੍ਹ ਪੀੜਤਾਂ ਵਾਸਤੇ ਜਦੋਂ ਉਹ ਲੋਕ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਸਟਾਰ ਬਣਾਇਆ ਉਹਨਾਂ ਤੇ ਵਿਪਤਾ ਹੈ, ਉਹਨਾਂ ਵਾਸਤੇ ਕਿਸੇ ਦੀ ਕੋਈ ਵੀਡੀਓ ਕਿਉਂ ਨਹੀਂ ਆ ਰਹੀ? ਕੋਈ ਅੱਗੇ ਕਿਉਂ ਨਹੀਂ ਆ ਰਿਹਾ? ਕਲਾਕਾਰ ਆ ਜਿਹੜੇ, ਇਹ ਤਾਂ ਫੇਮਸ ਨੇ, ਤਾਂ ਮਸ਼ਹੂਰ ਨੇ, ਜਿਹੜੇ ਇਹੀ ਪਾਗਲ ਲੋਕ ਆ ਜਿਹੜੇ ਉਹਨਾਂ ਦੀ ਗੱਡੀਆਂ ਮਗਰ ਭੱਜਦੇ ਆ, ਉਹਨਾਂ ਨਾਲ ਸੈਲਫੀਆਂ ਲੈਂਦੇ ਆ, ਉਹਨਾਂ ਨੂੰ ਸੁਪਰਸਟਾਰ ਵਾਲੀ ਫੀਲਿੰਗਾਂ ਦਿੰਦੇ ਆ, ਉਹਨਾਂ ਨੂੰ ਬਾਊਂਸਰ ਰੱਖਣ ਦੀ ਲੋੜ ਪੈਂਦੀ ਹੈ। ਇੱਕ ਉਹੀ ਲੋਕ ਨੇ ਅੱਜ ਜਿਹੜੇ ਵਿਪਤਾ ਨਾਲ ਜੂਝ ਰਹੇ ਨੇ ਹਨਾ। ਤੇ ਉਹਨਾਂ ਵਾਸਤੇ ਇੱਕ ਬਲਕਾਰ ਅਣਖੀਲਾ ਸਾਹਿਬ ਹੈ ਜਿਨ੍ਹਾਂ ਨੇ 11,000 ਉਹਨਾਂ ਨੇ ਦਿੱਤਾ ਹੈ, ਤੇ ਉਹ ਇੱਕ ਲੋੜਵੰਦ ਲਈ 11,000 ਹੀ 11 ਲੱਖ ਦਾ ਕੰਮ ਕਰੂਗਾ। ਚਲੋ ਉਹਨਾਂ ਦਾ ਧੰਨਵਾਦ ਹੈ। ਪਰ ਮੈਂ ਬਾਕੀ ਸਿੰਗਰਾਂ ਨੂੰ, ਸਾਡਾ ਅੱਜ ਆਹ ਖਾਨ ਆ ਗਿਆ ਜੀ, ਅੱਜ ਆਹ ਢਿੱਲੋਂ ਆ ਗਿਆ ਜੀ, ਅੱਜ ਆਹ ਸੰਧੂ ਆ ਗਿਆ ਜੀ, ਅੱਜ ਫਲਾਨਾ ਢਿਮਕਾ ਹਨਾ, ਇਹਨਾਂ ਲੋਕਾਂ ਨੇ ਯਾਰ ਤੁਹਾਨੂੰ ਸੁਪਰਸਟਾਰ ਬਣਾਇਆ ਤੇ ਅੱਜ ਤੁਸੀਂ ਉਹਨਾਂ ਦੀ ਹੈਲਪ ਲਈ ਥੋੜਾ ਥੋੜਾ ਯੋਗਦਾਨ ਵੀ ਨਹੀਂ ਪਾ ਸਕਦੇ। ਅੱਜ ਲੋੜ ਹੈ, ਅੱਜ ਜਿੰਨੇ ਬਲੌਗਰ ਨੇ ਸਾਰੇ, ਕਿਸੇ ਦੀ ਵਿਆਹ ਦੀ ਪਾਰਟੀ ਹੈ, ਕਿਸੇ ਦੇ ਮੁੰਡਾ ਹੋਇਆ, ਕਿਸੇ ਦੁਕਾਨ ਦਾ ਰਿਬਨ ਕੱਟਣਾ, ਉੱਥੇ ਮਿੰਟ 'ਚ ਇਕੱਠੇ ਹੋ ਜਾਂਦੇ ਹੋ। ਅੱਜ ਤੁਹਾਡੀ ਕਮਿਊਨਿਟੀ ਦੀ ਲੋੜ ਹੈ, ਅੱਜ ਇਕੱਠੇ ਹੋ ਸਾਰੇ। ਕਿਸੇ ਨੇ ਬਲੌਗ ਵੀ ਨਹੀਂ ਪਾਇਆ ਹੋਣਾ, ਹੈਲਪ ਤਾਂ ਦੂਰ ਦੀ ਗੱਲ ਹੈ। ਮੇਰੇ ਹਿਸਾਬ ਨਾਲ ਵਿੱਚ ਵਿੱਚ ਤਾਂ ਬੰਦੇ ਇਹੋ ਜਿਹੇ ਬੈਠੇ ਆ ਜਿਹੜੇ 5-5, 7-7, 10-10 ਲੱਖ ਰੁਪਇਆ ਮੰਥਲੀ ਇਨਕਮ ਅਰਨਿੰਗ ਹੈ ਜਿਹੜੀ ਕਰੀ ਜਾਂਦੇ ਆ ਯਾਰ ਹਨਾ। ਤੇ ਕੀ ਯਾਰ ਤੁਸੀਂ ਥੋੜਾ ਬਹੁਤ ਉਹਨਾਂ ਲੋਕਾਂ ਵਾਸਤੇ ਵੀ ਨਹੀਂ ਦੇ ਸਕਦੇ? ਉਹਨਾਂ ਲੋਕਾਂ ਦੇ ਬਣਾਏ ਹੀ ਤੁਸੀਂ ਸਟਾਰ ਹੋ। ਜੇ ਉਹਨਾਂ ਨੇ ਚਾਹਿਆ ਤੁਹਾਨੂੰ ਇਗਨੋਰ ਮਾਰਤਾ ਤਾਂ ਤੁਸੀਂ ਕੁਝ ਵੀ ਨਹੀਂ ਹੋ।
ਤਾਂ ਮੈਂ ਤੁਹਾਨੂੰ ਕੁਝ ਲੈ ਕੇ, ਕੋਈ ਤੁਹਾਡੇ ਕੰਮ ਨੂੰ ਲੈ ਕੇ ਕੁਝ ਉਹ ਨਹੀਂ ਆ ਮੈਨੂੰ, ਹਨਾ। ਕਰੋ, ਆਪਦੀ ਮਿਹਨਤ ਹੈ, ਆਪਦੇ ਰੁਜ਼ਗਾਰ ਹੈ, ਆਪਦਾ ਮਨੋਰੰਜਨ ਵਾਸਤੇ ਸਾਰਾ ਕੁਝ ਸਹੀ ਹੈ, ਕਰੀ ਜਾਓ ਆਪਦਾ, ਓਕੇ ਆ। ਪਰ ਯਾਰ ਹੈਲਪ ਦੀ ਅੱਜ ਲੋੜ ਆ, ਕਈ ਹਾਲਾਤ ਬਣੇ ਪਏ ਆ। ਸੋਸ਼ਲ ਮੀਡੀਆ ਤੇ ਰੋਜ਼ ਵੀਡੀਓ ਦੇਖਦੇ ਹੋ ਯਾਰ, ਤੁਹਾਡੇ ਤੱਕ ਵੀ ਵੀਡੀਓ ਪਹੁੰਚਦੀ ਆ, ਤੁਹਾਨੂੰ ਪਤਾ ਲੱਗਦਾ ਹੀ ਹੈ, ਪਰ ਤੁਹਾਡੇ ਅੱਗੇ ਆਉਣ ਦੀ ਲੋੜ ਆ, ਹਨਾ। ਤੇ ਵਿੱਚ ਸ਼ਾਇਦ ਚੱਲ ਕੁਝ ਹੁਣ ਇਹੋ ਜਿਹੇ ਬੰਦੇ ਵੀ ਆ ਜਿਨ੍ਹਾਂ ਨੂੰ ਮੈਂ ਕਿਹਾ ਸੀ ਬੁਰੀ ਲੱਗਣੀ ਆ, ਮੈਨੂੰ ਵੀ ਕਹਿਣਗੇ ਵੀ ਤੂੰ ਵੀ ਵੀਡੀਓ ਪਾਉਣਾ ਹੀ ਆ। ਤੇ ਮੈਂ ਮਨੋਰੰਜਨ ਵਾਸਤੇ ਪਾਉਣਾ ਹੈ, ਤੇ ਦੂਸਰੀ ਗੱਲ ਆ ਵੀ ਮੈਨੂੰ ਹਲੇ ਕੋਈ ਅਰਨਿੰਗ ਨਹੀਂ ਆਉਂਦੀ ਇਸ ਤੋਂ, ਠੀਕ ਹੈ। ਪਰ ਉਸ ਤੋਂ ਇਲਾਵਾ ਵੀ ਮੈਂ ਘਰ ਗੁਜ਼ਾਰੇ ਵਾਸਤੇ ਵੀ ਤਾਂ ਪ੍ਰਾਈਵੇਟ ਸੈਕਟਰ 'ਚ ਜੌਬ ਕਰਦਾ ਹੀ ਆ, ਹਨਾ। ਤੇ ਮੈਂ ਆਪਦੀ ਇੱਛਾ, ਆਪਦੀ ਮੰਨ ਲਓ ਕੋਟੇ ਅਨੁਸਾਰ ਹੈ, ਜਿੰਨੀ ਕੁ ਹੈਲਪ ਹੈ ਉਹ ਕਰੂੰ ਆ। ਔਰ ਦੂਜੀ ਗੱਲ, ਸੁਬਾਹ ਅਰਲੀ ਮਾਰਨਿੰਗ ਪੋਸਟ ਪਾਤੀ ਵੀ ਮੇਰੇ ਆਗੇ ਤਾਗੇ ਏਰੀਏ 'ਚ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਸੇਵਾ ਜਾ ਰਹੀ ਹੈ, ਉਹ ਪਿੰਡਾਂ ਦੇ ਨਾਂ ਦੱਸ ਦਿਓ ਤੇ ਮੋਬਾਈਲ ਨੰਬਰ ਦੇ ਦਿਓ, ਜਿਹਨੇ ਇੱਛਾ ਸੇਵਾ ਪਾਉਣੀ ਆ ਉਹ ਕੰਟੈਕਟ ਕਰ ਸਕਦੇ ਆ। ਔਰ ਦੂਸਰਾ, ਪਿੰਡ ਪਿੰਡ ਜਾ ਕੇ ਮੈਂ ਜਿਹੜੇ ਪਿੰਡ ਚੋਂ ਸੇਵਾ ਜਾ ਰਹੀ ਹੈ ਵੀਡੀਓ ਫ੍ਰੀ ਬਣਾਵਾਂਗਾ, ਬਣਾ ਕੇ ਅਪਲੋਡ ਕਰੂੰਗਾ। ਇਸ ਤਰ੍ਹਾਂ ਦੀ ਵੀ ਸੇਵਾ ਔਰ ਫਾਈਨੈਂਸ਼ੀਅਲ ਵੀ ਜਿੰਨਾ ਕੁ ਆਪਦੇ ਹਿਸਾਬ ਨਾਲ, ਆਪਦੇ ਪੁੱਟ ਦੇ ਹਿਸਾਬ ਨਾਲ ਮੈਂ ਜਿਹੜੀ ਹੈਲਪ ਆ ਉਹਨਾਂ ਦੀ ਕਰੂੰਗਾ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ, ਕੋਈ ਜੈਲਸੀ ਨਹੀਂ ਹੈ, ਕੋਈ ਕੰਮ ਨੂੰ ਲੈ ਕੇ ਕੁਛ ਨਹੀਂ ਹੈ, ਕੋਈ ਮਿਹਣਾ ਤਾਨਾ ਨਹੀਂ ਹੈ, ਹਨਾ। ਪਰ ਰਿਕੁਐਸਟ ਹੀ ਹੈ ਤੁਹਾਡੇ ਅੱਗੇ ਸਾਰੇ ਵੀ ਅੱਜ ਕਮਿਊਨਿਟੀ ਦੀ ਲੋੜ ਹੈ, ਸਾਰੇ ਇਕੱਠੇ ਹੋਵੋ, ਜਿੰਨੇ ਬਲੌਗਰ ਹੈ, ਸਿੰਗਰ ਹੈ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਸਟਾਰ ਬਣਾਇਆ, ਜੋ ਉਹਨਾਂ ਕਰਕੇ ਹੀ ਤੁਸੀਂ ਇੱਥੋਂ ਤੱਕ ਪਹੁੰਚੇ ਹੋ, ਤੇ ਉਹ ਲੋਕ ਹੀ ਅੱਜ ਵਿਪਤਾ ਦੇ ਨਾਲ ਜਿਹੜੇ ਜੂਝੇ ਜਾਂਦੇ ਨੇ, ਹਨਾ। ਤੇ ਮੇਰੀ ਰਿਕੁਐਸਟ ਹੈ, ਬੇਨਤੀ ਹੈ ਸਾਰਿਆਂ ਨੂੰ, ਹਨਾ। ਤੇ ਸ਼ੇਅਰ ਕਰਨ ਦਾ ਮੈਂ ਕਿਸੇ ਨੂੰ ਨਹੀਂ ਕਹਿੰਦਾ, ਵੀਡੀਓ ਉਹੀ ਕਰੂਗਾ ਜਿਹਨੂੰ ਚੰਗੀ ਲੱਗੀ, ਠੀਕ ਹੈ। ਧੰਨਵਾਦ ਜੀ।